ਗੁਰੂ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿੱਥੈ ਜਾਏ ਬਹਿ ਮੇਰਾ ਸਤਿਗੁਰੂ, ਸੋ ਥਾਨ ਸੁਹਾਵਾ RAM ਰਾਜੇ। ਗੁਰ ਸਿੱਖੀ ਸੋ ਥਾਨ ਭਾਲਿਆ, ਲੈ ਧੂਰ ਮੁਖ ਲਾਵਾਂ। ਗੁਰ ਸਿੱਖਾਂ ਕੀ ਘਾਲ ਥਾਇ ਪਈ, ਜਿਨ ਹਰ ਨਾਮ ਧਿਆਵਾਂ। ਜਿਨ ਨਾਨਕ ਸਤਿਗੁਰ ਪੂਜਿਆ, ਤਿਨ ਹਰ ਪੂਜ ਕਰਾਵਾਂ। ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਅਸੀਂ ਸੱਚਖੰਡ ਸ੍ਰੀ ਹਜ਼ੂਰ ਸਾਹਿਬ ਜੀ ਦੇ ਪਾਵਨ ਸਥਾਨ ਤੋਂ ਗੁਰਦੁਆਰਾ ਨਾਨਕ ਝੀਰਾ ਸਾਹਿਬ ਜੀ ਦੇ ਦਰਸ਼ਨ ਕਰਨ ਵਾਸਤੇ ਜਾ ਰਹੇ ਹਾਂ। ਸੋ ਇਹ ਉੱਧਰ ਦਾ ਬਾਹਰ ਦਾ ਜੋ ਖੁੱਲ੍ਹਾ ਮਾਹੌਲ ਹੈ, ਆਪ ਜੀ ਸਮੂਹ ਸੰਗਤਾਂ ਦੇਖ ਰਹੇ ਹੋ। ਸਾਡੇ ਨਾਲ ਸਮੂਹ ਸੰਗਤਾਂ ਦਰਸ਼ਨ ਕਰਨ ਵਾਸਤੇ ਗੁਰਦੁਆਰਾ ਨਾਨਕ ਝੀਰਾ ਸਾਹਿਬ ਜੀ ਦੇ ਸਮੂਹ ਸੰਗਤਾਂ ਜਾ ਰਹੀਆਂ ਹਨ। ਸੋ ਇਹ ਉੱਧਰ ਦਾ ਰਸਤੇ ਦਾ ਮਾਹੌਲ ਹੈ, ਬੜਾ ਸੁਹਾਵਣਾ ਮਾਹੌਲ ਹੈ, ਬੜਾ ਹੀ ਸੁੰਦਰ ਜੋ ਮੌਸਮ ਹੈ ਉਹ ਠੰਡਾ ਮੌਸਮ ਹੈ ਅਤੇ ਬੜਾ ਹੀ ਆਲੇ ਦੁਆਲੇ ਦਾ ਇਲਾਕਾ ਜਿਹੜਾ ਸੋਹਣਾ ਲੱਗਦਾ ਹੈ। ਸੋ ਆਪ ਜੀ ਦਰਸ਼ਨ ਕਰ ਰਹੇ ਹੋ। ਸੋ ਥੋੜ੍ਹੀ ਥੋੜ੍ਹੀ ਬੱਦਲਵਾਰੀ ਜਿਹੜੀ ਹੈ ਉਹ ਬਣੀ ਹੋਈ ਹੈ, ਜਿਹਦੇ ਕਰਕੇ ਜਿਹੜਾ ਮੌਸਮ ਹੈ ਨਾ ਬੜਾ ਸੋਹਣਾ ਲੱਗ ਰਿਹਾ। ਅਤੇ ਇੱਥੇ ਹਰਿਆਲੀ ਜਿਹੜੀ ਆ ਕਾਫੀ ਆ ਅਤੇ ਤਾਂ ਕਰਕੇ ਜਿਹੜਾ ਮੌਸਮ ਹੈ ਉਹ ਵੀ ਠੀਕ ਰਹਿੰਦਾ ਵਾ। ਅਤੇ ਟਰੈਫਿਕ ਦੇ ਮਾਮਲੇ ਵਿੱਚ ਟਰੈਫਿਕ ਇੱਥੇ ਬਹੁਤ ਘੱਟ ਆ ਅਤੇ ਲੋਕ ਇੰਨੇ ਹਾਰਨ ਵੀ ਨਹੀਂ ਮਾਰਦੇ ਜਿਸ ਤਰ੍ਹਾਂ ਆਪਣੇ ਪੰਜਾਬ 'ਚ ਮਾਰਦੇ ਆ ਵੀ ਹਾਰਨ 'ਤੇ ਹਾਰਨ ਜ਼ੋਰ ਰੱਖੀ ਜਾਂਦੇ। ਇਸੇ ਨਹੀਂ, ਇੱਥੇ ਬੜੇ ਮਜ਼ੇ ਦੇ ਨਾਲ ਸਾਰੇ ਲੋਕ ਚੱਲਦੇ ਨੇ। ਅਤੇ ਆਪ ਦੇਖ ਰਹੇ ਹੋ ਬਹੁਤ ਹੀ ਸੋਹਣਾ ਮਾਹੌਲ ਆ। ਸ਼ਾਇਦ ਵੀਡੀਓ ਵਿੱਚ ਇੰਨਾ ਸੋਹਣਾ ਨਾ ਲੱਗੇ, ਲੇਕਿਨ ਜੇ ਆਪਾਂ ਆਪਣੀਆਂ ਅੱਖਾਂ ਦੇ ਨਾਲ ਸਾਹਮਣੇ ਦੇਖੀਏ ਤਾਂ ਬਹੁਤ ਸੋਹਣਾ ਮਾਹੌਲ ਜਿਹੜਾ ਹੈ ਉੱਧਰ ਦਾ ਸੁੰਦਰ ਇਹ ਲੱਗਦਾ ਹੈ। ਸੋ ਅਸੀਂ ਗੁਰਦੁਆਰਾ ਨਾਨਕ ਝੀਰਾ ਸਾਹਿਬ ਜੀ ਦੇ ਬਿਲਕੁਲ ਲਾਗੇ ਹੀ ਪਹੁੰਚ ਚੁੱਕੇ ਹਾਂ। ਕੁਝ ਕੁ ਮਿੰਟਾਂ ਵਿੱਚ ਆਪ ਜੀ ਨੂੰ ਗੁਰਦੁਆਰਾ ਸਾਹਿਬ ਜੀ ਦੇ ਸਾਰੇ ਦਰਸ਼ਨ ਜਿਹੜੇ ਨੇ ਉਹ ਕਰਵਾਏ ਜਾਣਗੇ। ਗੁਰਦੁਆਰਾ ਨਾਨਕ ਝੀਰਾ ਸਾਹਿਬ ਜੀ ਦਾ ਇਹ ਬਾਜ਼ਾਰ ਜਿਹੜਾ ਹੈ ਬਿਲਕੁਲ ਲਾਗੇ ਹੈ, ਉੱਥੇ ਲਾਗੇ ਪਹੁੰਚ ਚੁੱਕੇ ਹਾਂ। ਹੁਣ ਅਸੀਂ ਬਿਲਕੁਲ ਬਾਬਾ ਜੀ ਦੇ ਪਾਵਨ ਦਰਬਾਰ ਆ ਮੇਨ ਗੇਟ ਹੈ ਜੀ ਗੁਰਦੁਆਰਾ ਨਾਨਕ ਝੀਰਾ ਸਾਹਿਬ ਜੀ ਦਾ। ਬੋਲੋ ਸਤਿਨਾਮ ਸ੍ਰੀ ਵਾਹਿਗੁਰੂ ਵਾਹਿਗੁਰੂ ਸੱਚੇ ਪਾਤਸ਼ਾਹ। ਆਪ ਜੀ ਦੇ ਬਹੁਤ ਰਹਿਮਤ ਕਰਕੇ ਤੇ ਸਾਨੂੰ ਆਪ ਜੀ ਦੇ ਆਪਣੇ ਪਾਵਨ ਸਥਾਨ ਦੇ ਦਰਸ਼ਨ ਕਰਵਾਏ ਨੇ, ਕਿਉਂਕਿ ਇਹ ਸਮਾਂ ਜਿਹੜਾ ਹੈ ਛੇਤੀ ਪ੍ਰਾਪਤ ਨਹੀਂ ਹੁੰਦਾ। ਤੋ ਸੱਜੇ ਪਾਸੇ ਇੱਧਰ ਪਰਿਕਰਮਾ, ਇੱਧਰ ਰਹਿਣ ਵਾਸਤੇ ਸਰਾਂ ਬਣੀਆਂ ਹੋਈਆਂ ਨੇ ਆਲੇ ਦੁਆਲੇ, ਬਹੁਤ ਤਕੜਾ ਪ੍ਰਬੰਧ ਹੈ ਇੱਥੇ ਵੀ। ਤੇ ਪਾਰਕ ਵਾਸਤੇ ਵੀ ਖੁੱਲ੍ਹੀ ਜਗ੍ਹਾ ਆ ਗੁਰਦੁਆਰਾ ਸਾਹਿਬ ਦੇ ਅੰਦਰ। ਅਸੀਂ ਗੁਰਦੁਆਰਾ ਨਾਨਕ ਝੀਰਾ ਸਾਹਿਬ ਜੀ ਦੇ ਪਾਵਨ ਦਰਬਾਰ ਦੇ ਪਾਵਨ ਹਦੂਦ ਦੇ ਅੰਦਰ ਅਸੀਂ ਪਹੁੰਚ ਚੁੱਕੇ ਹਾਂ। ਸੋ ਇੱਥੇ ਆ ਪਾਰਕ ਆ ਤੇ ਨਾਲ ਨਾਲ ਹੀ ਸਰਾਂ ਨੇ ਰਹਿਣ ਵਾਸਤੇ ਤੇ ਇੱਥੇ ਗੱਡੀਆਂ ਲਾਉਣ ਵਾਸਤੇ, ਜਿਹੜੀ ਵੀ ਸੰਗਤਾਂ ਗੱਡੀਆਂ ਲੈ ਕੇ ਆਉਂਦੀਆਂ। ਬਹੁਤ ਵੱਡੀ ਪਾਰਕ ਜਿਹੜੀ ਹੈ ਇੱਥੇ ਬਣੀ ਹੈ, ਅੰਦਰ ਵਾਧੂ ਗੱਡੀਆਂ ਇੱਥੇ ਪਾਰਕ ਹੋ ਜਾਂਦੀਆਂ ਨੇ। ਸੋ ਅਸੀਂ ਵੀ ਇੱਥੇ ਪਹੁੰਚ ਚੁੱਕੇ ਹਾਂ, ਗੱਡੀ ਸਾਡੀ ਪਾਰਕ ਦੇ ਵਿੱਚ ਇੱਥੇ ਲੱਗ ਚੁੱਕੀ ਆ। ਸੋ ਹੁਣ ਅਸੀਂ ਗੱਡੀ ਦੇ ਵਿੱਚੋਂ ਬਾਹਰ ਆ ਚੁੱਕੇ ਹਾਂ ਤੇ ਆਹ ਤੁਸੀਂ ਮੇਰੇ ਮਗਰ ਦੇਖ ਰਹੇ ਹੋ ਗੱਡੀਆਂ ਲੱਗੀਆਂ ਹੋਈਆਂ ਨੇ ਤੇ ਇੱਧਰ ਇਹ ਪਾਰਕ ਦਾ ਵਿਊ ਆ ਸਾਰਾ। ਤੇ ਆਪ ਜੀ ਨੂੰ ਬਾਕੀ ਵੀ ਸਾਰੇ ਦਰਸ਼ਨ ਜਿਹੜੇ ਨੇ ਉਹ ਕਰਵਾਉਂਦੇ ਆ। ਤੁਸੀਂ ਇਹ ਪਹਿਲਾਂ ਦੇਖ ਲਓ ਜੀ, ਉਹ ਸਾਡੀਆਂ ਸੰਗਤਾਂ ਬੱਸ ਦੇ ਵਿੱਚੋਂ ਹੀ ਉਤਰੇ ਆ, ਬੱਸ ਕਿਰਾਏ 'ਤੇ ਲੈ ਕੇ ਆਏ ਸੀ। ਤੇ ਆਹ ਪਿੱਛੇ ਦਾ ਮਾਹੌਲ ਆ ਜੀ ਸਾਰਾ, ਜੋ ਪਿੱਛੇ ਦਾ ਵਿਊ ਆ ਸਾਰਾ, ਆਹ ਜੋ ਪਾਰਕ ਆ। ਤੇ ਇਹ ਤੁਸੀਂ ਮੇਰੇ ਪਿੱਛੇ ਦੇਖ ਰਹੇ ਹੋ ਸਰੋਵਰ, ਅਤੇ ਸਰੋਵਰ ਦੇ ਸਾਹਮਣੇ ਗੁਰਦੁਆਰਾ ਨਾਨਕ ਝੀਰਾ ਸਾਹਿਬ ਜੀ ਦਾ ਪਾਵਨ ਦਰਬਾਰ ਹੈ ਜੀ। ਇਹ ਪਿਛਲੇ ਪਾਸੇ ਫੇਰ ਉਹ ਪਾਰਕ ਦਾ ਵਿਊ ਆ ਗਿਆ ਤੇ ਇਹ ਜੀ ਪਾਵਨ ਸਰੋਵਰ ਸਾਹਿਬ। ਗੁਰਦੁਆਰਾ ਨਾਨਕ ਝੀਰਾ ਸਾਹਿਬ ਜੀ ਦਾ ਇਹ ਪਾਵਨ ਸਰੋਵਰ ਤੇ ਉਹ ਸਾਹਮਣੇ ਬਾਬਾ ਜੀ ਦਾ ਦਰਬਾਰ ਹੈ ਜੀ। ਤੇ ਇੱਧਰ ਸੰਗਤਾਂ ਇਸ਼ਨਾਨ ਪਾਣੀ ਕਰ ਰਹੀਆਂ ਨੇ। ਕਰ ਇਸ਼ਨਾਨ ਸਿਮਰ ਪ੍ਰਭ ਆਪਣਾ, ਮਨ ਤਨ ਭਏ ਅਰੋਗਾ। ਤੇ ਇੱਥੇ ਵੀ ਪਾਰਕ ਦੇ ਵਿੱਚ ਬੜੇ ਸੋਹਣੇ ਸੋਹਣੇ ਦਰਖਤ ਲੱਗੇ ਨੇ, ਹੋਰ ਉੱਧਰ ਅੰਬਾਂ ਦੇ, ਜਾਮਨੂਆਂ ਦੇ, ਹੋਰ ਕਈ ਤਰ੍ਹਾਂ ਦੇ ਜਿਹੜੇ ਨੇ ਨਾ ਉਹ ਰੁੱਖ ਆਲੇ ਦੁਆਲੇ ਲੱਗੇ ਹੋਏ ਨੇ। ਤੇ ਇੱਧਰ ਆ ਵੀ ਕਾਫੀ ਰੁੱਖ ਜਿਹੜੇ ਨੇ, ਇੱਧਰ ਬੂਟੇ ਲੱਗੇ ਨੇ ਪਾਰਕ ਤੇ ਬੜਾ ਸੋਹਣਾ ਮਾਹੌਲ ਆਪ ਜੀ ਦੇਖ ਰਹੇ ਹੋ ਜੀ। ਸੋ ਆਹ ਜਿਹੜਾ ਸਥਾਨ ਹੈ, ਇੱਥੋਂ ਪੌੜੀਆਂ ਨੇ ਥੱਲੇ ਉਤਰਨ ਵਾਸਤੇ। ਆਹ ਸਰੋਵਰ ਦੇ ਵਿੱਚ ਸੰਗਤਾਂ ਇਸ਼ਨਾਨ ਕਰ ਰਹੀਆਂ ਨੇ। ਸੋ ਆਪਾਂ ਵੀ ਗੁਰੂ ਪਾਤਸ਼ਾਹ ਜੀ ਦੇ ਪਾਵਨ ਸਰੋਵਰ ਦੇ ਵਿੱਚ ਇਸ਼ਨਾਨ ਕਰ ਰਹੇ ਹਾਂ ਜੀ। ਕਰ ਇਸ਼ਨਾਨ ਸਿਮਰ ਪ੍ਰਭ ਆਪਣਾ, ਮਨ ਤਨ ਭਏ ਅਰੋਗਾ।
ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਇਹ ਇਸ਼ਨਾਨ ਕਰਕੇ ਆਪਾਂ ਪੌੜੀਆਂ ਤੋਂ ਇਹ ਗੁਰਦੁਆਰਾ ਸਾਹਿਬ ਜੀ ਦੇ ਪਾਵਨ ਸਥਾਨ ਨੂੰ ਜਾ ਰਹੇ ਹਾਂ ਜੀ। ਆਹ ਸਰੋਵਰ ਦਾ ਵਿਊ ਹੈ ਜੀ ਬੈਕ ਸਾਈਡ ਦਾ। ਫਿਰ ਦੇਖੋ, ਆਹ ਪੌੜੀਆਂ ਤਾਂਹ ਚੜ੍ਹਦੀਆਂ ਨੇ ਤੇ ਸੰਗਤਾਂ ਇਸ਼ਨਾਨ ਪਾਣੀ ਕਰਕੇ ਉਹ ਵੀ ਆ ਰਹੀਆਂ ਨੇ। ਤੇ ਇਹ ਸਿੱਧਾ ਰਸਤਾ ਜਿਹੜਾ ਹੈ ਗੁਰਦੁਆਰਾ ਨਾਨਕ ਝੀਰਾ ਸਾਹਿਬ ਜੀ ਦੇ ਪਾਵਨ ਦਰਬਾਰ ਨੂੰ ਜਾਂਦਾ ਹੈ ਜੀ। ਗੁਰੂ ਪਿਆਰੀਆਂ ਸੰਗਤਾਂ ਦਰਸ਼ਨ ਮੇਲੇ ਕਰ ਰਹੀਆਂ ਹਨ। ਇਹ ਕਾਊਂਟਰ ਹੈ ਜਿੱਥੇ ਕਿਸੇ ਨੇ ਵੀ ਕੋਈ ਅਰਦਾਸ ਬੇਨਤੀ ਕਰਾਉਣੀ ਹੈ, ਕੜਾਹ ਪ੍ਰਸ਼ਾਦ ਦੀ ਦੇਗ ਕਰਾਉਣੀ ਹੈ ਜਾਂ ਅਰਦਾਸਾਂ ਕਰਾਉਣੀਆਂ ਨੇ, ਤੇ ਇੱਥੇ ਮਾਇਆ ਜਮ੍ਹਾਂ ਕਰਕੇ ਤੇ ਇੱਥੋਂ ਉਹ ਪਰਚੀ ਦੇ ਉੱਤੇ ਲਿਖ ਦਿੰਦੇ ਨੇ, ਜਿਸ ਤਰ੍ਹਾਂ ਦੀ, ਜਿਸ ਪ੍ਰਕਾਰ ਦੀ ਵੀ ਆਪ ਜੀ ਨੇ ਅਰਦਾਸ ਬੇਨਤੀ ਕਰਾਉਣੀ ਹੈ ਤੇ ਉਹ ਪਰਚੀ ਦੇ ਦਿੰਦੇ ਨੇ। ਉਹੀ ਜਿਹੜੀ ਪਰਚੀ ਅਰਦਾਸ ਵਾਲੀ, ਉਹ ਅਸੀਂ ਅੰਦਰ ਜਾ ਕੇ ਜਿਹੜੇ ਸਿੰਘ ਸਾਹਿਬ ਹੁੰਦੇ ਨੇ ਉਹਨਾਂ ਨੂੰ ਦੇ ਦਈਦੀ ਹੈ ਤੇ ਉਹ ਅਰਦਾਸ ਬੇਨਤੀ ਕਰ ਦਿੰਦੇ ਨੇ। ਸੋ ਇਹ ਪਾਵਨ ਦਰਬਾਰ ਹੈ ਜੀ ਗੁਰਦੁਆਰਾ ਨਾਨਕ ਝੀਰਾ ਸਾਹਿਬ ਜੀ ਦਾ। ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਇਹ ਪਾਵਨ ਸਥਾਨ ਗੁਰਦੁਆਰਾ ਨਾਨਕ ਝੀਰਾ ਸਾਹਿਬ ਬਿਦਰ ਕਰਨਾਟਕ ਦੇ ਵਿੱਚ ਆ। ਕਹਿੰਦੇ ਨੇ ਸ੍ਰੀ ਗੁਰੂ ਨਾਨਕ ਦੇਵ ਜੀ ਸੰਨ 1512 ਈਸਵੀ ਵਿੱਚ ਆਪਣੀ ਦੂਜੀ ਉਦਾਸੀ ਸਮੇਂ ਨਾਂਦੇੜ ਤੋਂ ਹੁੰਦੇ ਹੋਏ ਇਸ ਪਾਵਨ ਸਥਾਨ ਤੇ ਪੁੱਜੇ। ਇਲਾਕੇ ਵਿੱਚ ਪਾਣੀ ਦੀ ਕਮੀ ਨੂੰ ਮਹਿਸੂਸ ਕਰਦੇ ਹੋਏ ਇਲਾਕਾ ਨਿਵਾਸੀਆਂ ਦੀ ਬੇਨਤੀ ਨੂੰ ਪ੍ਰਵਾਨ ਕਰਕੇ ਗੁਰੂ ਸਾਹਿਬ ਜੀ ਨੇ ਆਪਣੇ ਚਰਨ ਕਮਲਾਂ ਨਾਲ ਇੱਕ ਪੱਥਰ ਨੂੰ ਪੁੱਟ ਕੇ ਤੇ ਹੇਠੋਂ ਨਿਰਮਲ ਤੇ ਸ਼ੀਤਲ ਜਲ ਦਾ ਝਰਨਾ ਜਿਹੜਾ ਉਹ ਪ੍ਰਗਟ ਕੀਤਾ, ਜੋ ਕਿ ਅੱਜ ਤੱਕ ਨਿਰੰਤਰ ਵਹਿ ਰਿਹਾ ਹੈ। ਸੋ ਸ੍ਰੀ ਦਸ਼ਮੇਸ਼ ਪਿਤਾ ਜੀ ਦੇ ਪੰਜ ਪਿਆਰਿਆਂ ਵਿੱਚੋਂ ਇੱਕ ਭਾਈ ਸਾਹਿਬ ਸਿੰਘ ਜੀ, ਉਹ ਵੀ ਇੱਥੋਂ ਦੇ ਹੀ ਵਸਨੀਕ ਸਨ। ਸੋ ਸਾਧ ਸੰਗਤ ਜੀ, ਭਾਈ ਸਾਹਿਬ ਸਿੰਘ ਜੀ ਦੀ ਯਾਦ ਵਿੱਚ ਨਾਨਕ ਝੀਰਾ ਸਾਹਿਬ ਤੋਂ ਕਰੀਬਨ 10 ਕਿਲੋਮੀਟਰ ਜਨਵਾੜਾ ਰੋਡ ਦੇ ਉੱਤੇ ਵੀ ਸੁੰਦਰ ਗੁਰਦੁਆਰਾ ਸਾਹਿਬ ਸੁਸ਼ੋਭਿਤ ਹੈ, ਜਿਸ ਦੇ ਵੀ ਆਪ ਜੀ ਨੂੰ ਦਰਸ਼ਨ ਕਰਵਾਏ ਜਾਣਗੇ। ਸੋ ਇਸ ਸਮੇਂ ਆਪ ਜੀ ਗੁਰਦੁਆਰਾ ਨਾਨਕ ਝੀਰਾ ਸਾਹਿਬ ਜੀ ਦੇ ਦਰਸ਼ਨ ਕਰ ਰਹੇ ਹੋ। ਇਹ ਆਲੇ ਦੁਆਲੇ ਦੇ ਸਾਰੇ ਦਰਸ਼ਨ ਨੇ ਜੀ। ਇਹ ਸਾਹਮਣੇ ਦੀਵਾਨ ਹਾਲ ਆ। ਇਹ ਬਾਬਾ ਜੀ ਦਾ ਪਾਵਨ ਦਰਬਾਰ ਹੈ ਜੀ, ਗੁਰਦੁਆਰਾ ਨਾਨਕ ਝੀਰਾ ਸਾਹਿਬ। ਆਪ ਜੀ ਗੁੰਬਦ ਸਾਹਿਬ ਜੀ ਦੇ ਦਰਸ਼ਨ ਕਰ ਰਹੇ ਹੋ ਗੁਰਦੁਆਰਾ ਨਾਨਕ ਝੀਰਾ ਸਾਹਿਬ ਜੀ ਦੇ।
ਸਤਿਗੁਰ ਮੇਰਾ ਪੂਰਾ।
ਮਨ ਕਿਉ ਮੈਲਾ ਕਰੇਗਾ, ਸਤਿਗੁਰ ਮੇਰਾ ਪੂਰਾ, ਸਤਿਗੁਰ ਮੇਰਾ ਪੂਰਾ, ਸਤਿਗੁਰ ਸਭ ਸੁਖ ਨਿਧਾਨ। ਮਨਸਾ ਕਾ ਦਾਤਾ ਸਭ ਸੁਖ ਨਿਧਾਨ, ਅੰਮ੍ਰਿਤ ਸਰ ਸਦ ਹੀ ਭਰਪੂਰਾ। ਮਨ ਕਿਉ ਮੈਲਾ ਕਰੇਗਾ, ਸਤਿਗੁਰ ਨਾਇਕ ਅਕਲ ਕਰਨ ਸਿਰ ਤਾਜਾ। ਨਾਇਕ ਅਕਲ ਕਰਨ ਸਿਰ ਤਾਜਾ। ਹਮ ਬੈਠੇ ਤੁਮ ਦੇਹੁ ਅਸੀਸਾ, ਹਮ ਬੈਠੇ ਤੁਮ ਰਾਜਾ ਰਾਜਨ ਕੇ ਈਸਾ, ਤੁਮ ਰਾਜਾ ਤੁਮ ਦੇਹੁ ਅਸੀਸਾ। ਹਮ ਬੈਠੇ ਤੁਮ ਦੇਹੁ ਅਸੀਸਾ, ਤੁਮ ਰਾਜਾ ਰਾਜਨ ਕੇ ਈਸਾ।
ਤੀਨੇ ਤਾਪ ਨਿਵਾਰਨ ਹਰਾ ਦੁਖ ਮਿਟਾ ਸੁਖ ਰਾਸ। ਤਾਕੋ ਬਿਘਨ ਨਾ ਕੋ ਲਾਗੇ, ਜਾ ਕੀ ਪ੍ਰਭ ਆਗੇ ਅਰਦਾਸ। ਅਰਦਾਸ। ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਵਤੀ ਜੀ ਸਾਹਿਬ ਵਾਰ ਸ੍ਰੀ ਭਗਵਤੀ ਜੀ ਕੀ ਪਾਤਸ਼ਾਹੀ 10ਵੀਂ। ਪ੍ਰਥਮ ਭਗਵਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਏ। ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸੇ ਹੋਈ ਸਹਾਇ। ਅਰਜਨ ਹਰਗੋਬਿੰਦ ਨੂੰ ਸਿਮਰਉ ਸ੍ਰੀ ਹਰਿ ਰਾਇ, ਸ੍ਰੀ ਹਰਿ ਕ੍ਰਿਸ਼ਨ ਧਿਆਈਐ, ਜਿਸ ਡਿਠੇ ਸਭ ਦੁੱਖ ਜਾਇ। ਤੇਗ ਬਹਾਦਰ ਸਿਮਰਿਏ ਘਰ ਨੌ ਨਿਧ ਆਵੇ, ਸਭ ਥਾਈਂ ਹੋਈ ਸਹਾਇ। ਦਸਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਕਲਗੀਧਰ ਪਿਤਾ, ਸ਼ਮਸ਼ੇਰੇ ਬਹਾਦਰ, ਪੰਥ ਦੇ ਵਾਲੀ, ਸਰਬੰਸ ਦਾਨੀ, ਅੰਮ੍ਰਿਤ ਕੇ ਦਾਤੇ, ਸਭ ਥਾਈਂ ਹੋਈ ਸਹਾਇ।
ਦਸਾਂ ਪਾਤਸ਼ਾਹੀਆਂ ਦੀ ਆਤਮਿਕ ਸ਼ਰਨ, ਹਲਕ ਪਲਕ ਰਖੀਐ, ਲੋਕ ਪਰਲੋਕ ਸਹਾਈ, ਹਾਜ਼ਰਾ ਹਜ਼ੂਰ, ਜ਼ਾਹਰਾ ਜ਼ਹੂਰ, ਸਰਬ ਕਲਾ ਭਰਪੂਰ, ਜਾਗਦੀ ਜੋਤ ਹਾਜ਼ਰ ਨਾਜ਼ਰ, ਜੁਗੋ ਜੁਗ ਅਟਲ। ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਕੇ ਪਾਠ ਦਰਸ਼ਨ ਦੀਦਾਰ ਦਾ ਧਿਆਨ ਕਰ ਖਾਲਸਾ ਸਾਹਿਬ ਬੋਲੋ ਜੀ। ਵਾਹਿਗੁਰੂ। ਸਭ ਬਾਣੀਆਂ ਦੀ ਬਾਣੀ, ਪੋਥੀਆਂ ਦੀ ਪੋਥੀ, ਗਤਿਆਂ ਦੀ ਗਤ, ਨਿਪਤਿਆਂ ਦੇ ਪਤਨੀ, ਆਸਰਿਆਂ ਦੇ ਆਸਰੇ, ਸੱਚੇ ਪਿਤਾ ਅਕਾਲ ਪੁਰਖ ਗਰੀਬ ਨਿਵਾਜ। ਆਪ ਜੀ ਦੇ ਹਜ਼ੂਰ ਸ਼ਬਦ ਬਾਣੀ ਕੀਰਤਨ ਸੌਂਪੀ ਜੀ ਅਰਦਾਸ। ਛੇ ਪੌੜੀ ਸ੍ਰੀ ਅਨੰਦ ਸਾਹਿਬ ਜੀ ਦੇ ਪਾਠ ਦੀ। ਗਰੀਬ ਨਿਵਾਜ ਜੀ ਅੱਖਰ ਵਾਧਾ ਘਾਟਾ ਭੂਲ ਚੁੱਕ ਮਾਫ ਕਰਨੀ। ਅੱਗੇ ਤੋਂ ਸ਼ੁੱਧ ਸਪਸ਼ਟ ਬਾਣੀ ਪੜ੍ਹਨ ਦਾ ਬਲ ਬਖਸ਼ਣਾ। ਆਪ ਜੀ ਦੇ ਦਰ ਆਈਆਂ ਸਮੂਹ ਸੰਗਤਾਂ ਜੀ ਦੀਆਂ ਹਾਜ਼ਰੀ ਪ੍ਰਵਾਨ। ਯਾਤਰਾ ਸਫਲ ਕਰਨਾ, ਆਪ ਜੀ ਦੇ ਦਰੋਂ ਦਰੋਂ ਨਾਮਦਾਨ, ਗੁਰਸਿੱਖੀ ਜੀਵਨ ਬਖਸ਼ਣਾ, ਪੜ੍ਹੀ ਸੁਣੀ ਬਾਣੀ ਸੱਚਖੰਡ ਦਰਬਾਰ ਵਿਖੇ ਪ੍ਰਵਾਨ ਕਰੋ, ਬਾਣੀ ਦਾ ਭਾਵ ਆਈ ਸੰਗਤ ਦੇ ਹਿਰਦੇ ਸਰਬੱਤ ਦੇ ਕਾਰਜ ਰਾਸ। ਗਰੀਬ ਨਿਵਾਜ ਆਪ ਜੀ ਦੇ ਦਰਗੜ੍ਹ ਦੇ ਸੇਵਕਾਂ ਵੱਲੋਂ ਸੱਚੇ ਪਾਤਸ਼ਾਹ ਸਰਦਾਰ ਨਰਿੰਦਰ ਸਿੰਘ, ਸਰਦਾਰ ਜਸਵਿੰਦਰ ਸਿੰਘ ਬੱਚੇ ਸੱਚੇ ਪਾਤਸ਼ਾਹ ਪਰਦੇਸਾਂ ਜਾਣ ਵਾਸਤੇ ਆਪ ਜੀ ਤੋਂ ਆਗਿਆ ਲੈਂਦੇ ਨੇ, ਕਿਰਪਾ ਕਰਕੇ ਮਿਹਰ ਕਰਨੀ, ਦੋਨੋਂ ਬੱਚਿਆਂ ਤੇ ਮਿਹਰ ਭਰਿਆ ਹੱਥ ਰੱਖਣਾ, ਬੱਚਿਆਂ ਨੂੰ ਪਰਦੇਸ ਜਾਣ ਦੀ ਆਗਿਆ, ਗੁਰਸਿੱਖੀ ਜੀਵਨ ਨਾਮ ਦੀ ਦਾਤ ਬਖਸ਼ਣੀ, ਅੰਗ ਸੰਗ ਸਹਾਈ ਰੱਖ ਕੇ ਸਹਾਇਤਾ ਕਰਨੀ, ਰਹਿੰਦੇ ਕਾਰਜ ਰਾਸ ਕਰਨੇ, ਸਾਰੇ ਪਰਿਵਾਰਾਂ ਵਿੱਚ ਖੁਸ਼ੀਆਂ, ਚੜ੍ਹਦੀਆਂ ਕਲਾ ਬਖਸ਼ਣੀ। ਹੋਰ ਜਿਨ੍ਹਾਂ ਜਿਨ੍ਹਾਂ ਗੁਰਮੁਖਾਂ ਪਿਆਰਿਆਂ ਵੱਲੋਂ ਕੜਾਹ ਪ੍ਰਸ਼ਾਦ ਦੀ ਦੇਗ ਵਾਸਤੇ, ਆਪ ਜੀ ਦੇ ਸੋਹਣੇ ਲੰਗਰਾਂ ਵਾਸਤੇ, ਬਿਲਡਿੰਗ ਫੰਡ ਵਾਸਤੇ, ਹਰੀ ਲੰਗਰ ਵਾਸਤੇ ਗੁਰਮੁਖ ਪਿਆਰਿਆਂ ਵੱਲੋਂ ਬੇਅੰਤ ਮਾਇਆ ਭੇਟਾ ਹੋਈ, ਸਮੂਹ ਪਰਿਵਾਰਾਂ ਦੀਆਂ ਤਿਲਕਣ ਭੇਟਾਵਾਂ, ਸਰਬੱਤ ਦੇ ਕਾਰਜ ਰਾਸ ਕਰਨੇ, ਸੇਵਾ ਸਿਮਰਨ ਦੀਆਂ ਦਾਤਾਂ, ਭਜਨ ਬੰਦਗੀ ਬਖਸ਼ੋ, ਸਾਰਿਆਂ ਦੀ ਯਾਤਰਾ ਸਫਲ। ਜੀ ਗੁਰੂ ਗਰੀਬ ਨਿਵਾਜ ਆਪ ਜੀ ਦੇ ਹਜ਼ੂਰ ਸਮੂਹ ਸਾਧ ਸੰਗਤ ਵੱਲੋਂ ਕੜਾਹ ਪ੍ਰਸ਼ਾਦ ਦੀ ਦੇਗ ਹਾਜ਼ਰ ਹੈ। ਆਪ ਜੀ ਨੂੰ ਭੋਗ ਲੱਗੇ, ਆਪ ਜੀ ਦਾ ਭੋਗ ਲੱਗਿਆ ਪ੍ਰਸ਼ਾਦ ਸਾਧ ਸੰਗਤ ਵਿੱਚ ਵਰਤੇ, ਕਲਾ ਵਾਹਿਗੁਰੂ ਜੀ ਕੀ ਫਤਿਹ। ਜੋ ਜੀ ਗਰੀਬ ਨਿਵਾਜ ਆਪ ਜੀ ਦੇ ਦੁਆਰੇ ਆਵੇ, ਸੋ ਸਦਾ ਹੀ ਰਾਜੀ ਖੁਸ਼ੀ ਆਨੰਦ ਪ੍ਰਸੰਨ ਜਾਵੇ, ਮਨ ਮੁਰਾਦਾਂ ਪਾਵੇ। ਗੁਰੂ ਨਾਨਕ ਨਾਮ
ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ।
ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ। ਵਾਹਿਗੁਰੂ ਜੀ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੁਮ ਹੀ ਪ੍ਰਤਿਪਾਲੋ, ਹਮ ਬਾਰਿਕ ਤੁਮਰੇ।
ਉਸ ਸਮੇਂ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਅਕਾਲ ਪੁਰਖ ਦੇ ਹੁਕਮ ਅਨੁਸਾਰ ਅਵਤਾਰ ਧਾਰਿਆ। ਸੰਸਾਰ ਵਿੱਚ ਨਜ਼ਰ ਮਾਰੀ ਤੇ ਦੇਖਿਆ ਬਾਝ ਗੁਰੂ ਡੁੱਬਾ ਜਗ ਸਾਰਾ। ਕਲ ਕਾਤੀ ਰਾਜੇ ਕਾਸਾਈ ਧਰਮ ਪੰਥ ਕਰ ਕੁੱਟ ਰਿਗਾ। ਕੂੜ ਅਮਾਵਸ ਸੱਚ ਚੰਦਰਮਾ ਦੀਸੈ ਨਾਹੀ ਕੈ ਚੜਿਆ ਦੇ ਵਾਕ ਅਨੁਸਾਰ। ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਆਪਣੇ ਜੀਵਨ ਕਾਲ ਦੇ ਵਿੱਚ ਚਾਰ ਉਦਾਸੀਆਂ ਕੀਤੀਆਂ। ਪਹਿਲੀ ਉਦਾਸੀ ਪੂਰਬ ਦਿਸ਼ਾ ਦੀ, ਦੂਜੀ ਉਦਾਸੀ ਦੱਖਣ ਦੇਸ਼ ਦੀ। ਅਨੇਕਾਂ ਭੁੱਲੀਆਂ ਰੂਹਾਂ ਨੂੰ ਸਿੱਧੇ ਰਾਹ ਪਾਉਂਦੇ ਹੋਏ ਬਾਬਾ ਜੀ ਦੱਖਣ ਵੱਲ ਪਧਾਰੇ।
ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਹੁਣ ਸਮੂਹ ਸੰਗਤਾਂ ਉਹ ਬਾਬਾ ਜੀ ਦੇ ਦਰਬਾਰ ਤੋਂ ਪਰਿਕਰਮਾ ਕਰਦੀਆਂ ਹੋਈਆਂ ਇਹ ਦੀਵਾਨ ਹਾਲ ਦੇ ਵਿੱਚ ਜਾ ਰਹੇ ਆ ਜੀ। ਇਹ ਦੀਵਾਨ ਹਾਲ ਹੈ ਜੀ ਗੁਰਦੁਆਰਾ ਨਾਨਕ ਝੀਰਾ ਸਾਹਿਬ ਜੀ ਦਾ। ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੇ ਪ੍ਰਕਾਸ਼ ਸੁਸ਼ੋਭਿਤ ਹਨ, ਸੰਗਤਾਂ ਮੱਥਾ ਟੇਕ ਰਹੀਆਂ ਹਨ। ਇਹ ਪਾਵਨ ਦਰਬਾਰ ਗੁਰਦੁਆਰਾ ਨਾਨਕ ਝੀਰਾ ਸਾਹਿਬ ਜੀ ਦਾ ਇਹ ਦੀਵਾਨ ਹਾਲ ਤੇ ਇਹ ਸੁਖਾਸਨ ਸਾਹਿਬ ਹੈ ਜੀ। ਤੇ ਇਹ ਗੁਰਦੁਆਰਾ ਨਾਨਕ ਝੀਰਾ ਸਾਹਿਬ ਜੀ ਦਾ ਦੀਵਾਨ ਹਾਲ ਦਾ ਜੋ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਉਹਨਾਂ ਦਾ ਪਾਵਨ ਤਖਤ ਹੈ। ਸੋ ਗੁਰੂ ਪਿਆਰੀਆਂ ਸੰਗਤਾਂ, ਗੁਰਦੁਆਰਾ ਨਾਨਕ ਝੀਰਾ ਸਾਹਿਬ ਜੀ ਦੇ ਮੇਨ ਦਰਬਾਰ ਤੋਂ ਨਾਲ ਹੀ ਇਹ ਦੀਵਾਨ ਹਾਲ ਹੈ ਤੇ ਇਹ ਉੱਥੋਂ ਦਾ ਗੁਰਦੁਆਰਾ ਸਾਹਿਬ ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਨੂੰ ਨਮਸਕਾਰ ਕਰ ਰਹੇ ਨੇ ਸੰਗਤਾਂ। ਇਹ ਬਾਹਰ ਦਾ ਵਿਊ ਆ ਗੁਰਦੁਆਰਾ ਨਾਨਕ ਝੀਰਾ ਸਾਹਿਬ ਜੀ ਦਾ। ਇਹ ਸਾਹਮਣੇ ਅੰਬਾਂ ਦੇ ਰੁੱਖ ਨੇ। ਸੋ ਗੁਰੂ ਪਿਆਰੀਆਂ ਸੰਗਤਾਂ ਨੂੰ ਬੇਨਤੀ ਹੈ ਭਾਈ, ਇਹ ਵੀਡੀਓ ਵੱਧ ਤੋਂ ਵੱਧ ਅੱਗੇ ਸ਼ੇਅਰ ਕਰ ਦਿਓ। ਤੇ ਇੱਧਰ ਬਾਹਰ ਨਿਕਲਦੇ ਸਾਰ ਹੀ ਇੱਥੇ ਲੰਗਰ ਹਾਲ ਆ ਜੀ, ਨਾਲ ਹੀ ਚਾਹ ਦਾ ਪ੍ਰਬੰਧ ਵੀ ਆ। ਚਾਹ ਦੇ ਲੰਗਰ ਵੀ ਤੇ ਪ੍ਰਸ਼ਾਦੇ ਦੇ ਲੰਗਰ ਵੀ ਚੱਲਦੇ ਨੇ। ਅਸੀਂ ਹੁਣ ਗੁਰਦੁਆਰਾ ਸਾਹਿਬ ਜੀ ਦੇ ਪਾਵਨ ਲੰਗਰ ਹਾਲ ਦੇ ਅੰਦਰ ਜਾ ਚੁੱਕੇ ਹਾਂ ਜੀ। ਹੁਣ ਸਮੂਹ ਸੰਗਤਾਂ ਲੰਗਰ ਪ੍ਰਸ਼ਾਦਾ ਛਕਣ ਲੱਗੀਆਂ ਹਨ, ਕੁਝ ਸੰਗਤਾਂ ਛਕ ਵੀ ਰਹੀਆਂ ਹਨ। ਗੁਰੂ ਕੇ ਲੰਗਰ ਚੱਲ ਰਹੇ ਹਨ।
ਗੁਰੂ ਕੇ ਲੰਗਰ ਅਤੁੱਟ ਵਰਤ ਰਹੇ ਨੇ, ਲੰਗਰ ਦੀ ਕੋਈ ਵੀ ਕਮੀ ਨਹੀਂ ਆ। ਹਰ ਜਗ੍ਹਾ ਜਿੱਥੇ ਵੀ ਜਾਈਏ ਲੰਗਰ ਬਹੁਤ ਵਧੀਆ ਲੰਗਰ ਜਿਹੜਾ ਹੈ ਉਹ ਛਕਣ ਨੂੰ ਮਿਲਦਾ ਹੈ ਜੀ। ਲੰਗਰ ਦੇ ਵਿੱਚ ਕਿਸੇ ਤਰ੍ਹਾਂ ਦੀ ਕੋਈ ਕਮੀ ਨਹੀਂ ਹੈ, ਮਹਾਰਾਜ ਦੀ ਬੜੀ ਕਿਰਪਾ ਆ। ਅਤੇ ਉੱਧਰ ਦੂਜੀ ਸਾਈਡ ਦੇ ਉੱਤੇ ਚਾਹ ਦੇ ਲੰਗਰ ਵੀ ਚੱਲਦੇ ਨੇ। ਆਹ ਸੰਗਤਾਂ ਲੰਗਰ ਪ੍ਰਸ਼ਾਦਾ ਛਕ ਰਹੀਆਂ ਹਨ। ਸੋ ਅਸੀਂ ਹੁਣ ਬਾਹਰ ਆ ਗਏ ਹਾਂ ਜੀ ਲੰਗਰ ਪ੍ਰਸ਼ਾਦਾ ਛਕ ਕੇ। ਅਤੇ ਆਹ ਬਾਹਰ ਦਾ ਵਿਊ ਆ, ਬਾਹਰ ਦੇ ਦਰਖਤ ਨੇ ਹੋਰ ਹੈ ਨਾ, ਆਪ ਜੀ ਦੇਖ ਰਹੇ ਹੋ। ਸਮੂਹ ਸੰਗਤਾਂ ਦਰਸ਼ਨ ਕਰਕੇ ਲੰਗਰ ਪ੍ਰਸ਼ਾਦਾ ਛਕ ਕੇ ਇਹ ਸਮੂਹ ਸੰਗਤਾਂ ਬਾਹਰ ਆ ਰਹੀਆਂ ਨੇ। ਗੁਰੂ ਪਿਆਰੀਆਂ ਸੰਗਤਾਂ ਬਾਬਾ ਜੀ ਦੇ ਪਾਵਨ ਦਰਬਾਰ ਦੇ ਦਰਸ਼ਨ ਕਰਕੇ ਅਤੇ ਸਾਰੀਆਂ ਸੰਗਤਾਂ ਆਲੇ ਦੁਆਲੇ ਦੇ ਦਰਸ਼ਨ, ਬਾਬਾ ਜੀ ਦੇ ਪਾਵਨ ਦਰਬਾਰ ਦੇ ਦਰਸ਼ਨ ਕਰ ਰਹੀਆਂ ਨੇ। ਇਹ ਸਾਹਮਣੇ ਵਿਊ ਫੇਰ ਜੀ ਗੁਰਦੁਆਰਾ ਨਾਨਕ ਝੀਰਾ ਸਾਹਿਬ ਜੀ ਦਾ ਮੇਨ ਦਰਬਾਰ ਸਾਹਿਬ। ਅਤੇ ਗੁਰੂ ਪਿਆਰੀ ਸਾਧ ਸੰਗਤ ਜੀ, ਜਿਹੜੀ ਜਗ੍ਹਾ ਦੇ ਉੱਤੇ ਸ਼ੀਤਲ ਜਲ ਦਾ ਜਾਂ ਝਰਨਾ ਪ੍ਰਗਟ ਹੋਇਆ ਸੀ ਨਾ, ਉਹ ਵੀ ਆਪ ਜੀ ਨੂੰ ਦਿਖਾਉਂਦੇ ਹਾਂ। ਹੁਣ ਉਹ ਆਹ ਪਾਵਨ ਸਥਾਨ ਜਿਹੜਾ ਜਿੱਥੇ ਝਰਨਾ ਪ੍ਰਗਟ ਕੀਤਾ ਸੀ ਨਾ, ਜਿੱਥੋਂ ਸ਼ੀਤਲ ਜਲ ਵਗਦਾ ਸਾਧ ਸੰਗਤ ਜੀ, ਉਹ ਸਾਹਮਣੇ ਸਥਾਨ ਹੈ ਜੀ। ਇੱਥੇ ਨਿਰੰਤਰ ਜਲ ਜਿਹੜਾ ਹੈ ਅਜੇ ਤੱਕ ਉਹ ਵਗ ਰਿਹਾ ਜੀ। ਪੀਣ ਵਾਲਾ ਪਾਣੀ ਜਿਹੜਾ ਵਾ ਉਹ ਸਾਫ਼ ਸੁਥਰਾ ਪਾਣੀ ਜਿਹੜਾ ਸ਼ੀਤਲ ਜਲ ਉਹ ਇੱਥੇ ਪ੍ਰਗਟ ਆ। ਅਸੀਂ ਉੱਧਰ ਨੂੰ ਜਾ ਰਹੇ ਹਾਂ ਜੀ। ਇਸ ਨੂੰ ਅੰਮ੍ਰਿਤ ਕੁੰਡ ਵੀ ਕਿਹਾ ਜਾਂਦਾ ਹੈ ਅਤੇ ਥੋੜ੍ਹਾ ਪੌੜੀਆਂ ਉਤਰ ਕੇ ਥੱਲੇ ਜਾਣਾ ਪੈਂਦਾ ਵਾ। ਆ ਸਮੂਹ ਸੰਗਤਾਂ ਉਸ ਜਲ ਦੇ ਉੱਥੇ ਉਸ ਜਗ੍ਹਾ ਦੇ ਉੱਤੇ ਨਮਸਕਾਰ ਕਰਨ ਵਾਸਤੇ ਵੀ ਆਈਆਂ ਨੇ ਅਤੇ ਜਿਨ੍ਹਾਂ ਨੇ ਜਲ ਘਰ ਨੂੰ ਲਿਆਉਣਾ ਵਾ ਅਤੇ ਉੱਥੇ ਆਹ ਸੇਵਾਦਾਰਨੀਆਂ ਬੀਬੀਆਂ ਜਿਹੜੀਆਂ ਨੇ ਉਹਨਾਂ ਦੀ ਡਿਊਟੀ ਲਾਈ ਹੋਈ ਆ। ਉਹ ਜਿਨ੍ਹਾਂ ਨੂੰ ਵੀ ਜਲ ਚਾਹੀਦਾ ਘਰ ਲਿਆਉਣ ਵਾਸਤੇ ਅਤੇ ਉਹ ਕੈਨੀ ਦੇ ਵਿੱਚ, ਬੋਤਲ 'ਚ, ਜਿਹ 'ਚ ਵੀ ਆਪ ਜੀ ਦੀ ਇੱਛਾ ਵਾ, ਉਹ ਤੁਹਾਨੂੰ ਜਲ ਜਿਹੜਾ ਪਾ ਦਿੱਤਾ ਜਾਂਦਾ ਹੈ। ਆਹ ਜੀ ਗੁਰਦੁਆਰਾ ਨਾਨਕ ਝੀਰਾ ਸਾਹਿਬ ਜੀ ਦਾ ਝਰਨਾ, ਜਿੱਥੇ ਗੁਰੂ ਨਾਨਕ ਸਾਹਿਬ ਜੀ ਨੇ ਪੈਰ ਦੇ ਨਾਲ ਇੱਕ ਪੱਥਰ ਪੁੱਟ ਕੇ ਅਤੇ ਇੱਥੋਂ ਜਿਹੜਾ ਝਰਨਾ ਪ੍ਰਗਟ ਕੀਤਾ ਸੀ ਅਤੇ ਜਿਸ ਜਗ੍ਹਾ ਦੇ ਉੱਤੋਂ ਫਿਰ ਨਿਰੰਤਰ ਜਲ ਜਿਹੜਾ ਹੈ, ਪੀਣ ਵਾਲਾ ਜਲ ਜਿਹੜਾ ਹੈ ਉਹ ਵਹਿ ਰਿਹਾ ਹੈ। ਕਦੋਂ ਦਾ ਹੁਣ ਤੱਕ ਉਹ ਜਲ ਜਿਹੜਾ ਘਟਿਆ ਵਧਿਆ ਨਹੀਂ, ਉਸੇ ਤਰ੍ਹਾਂ ਹੀ ਲਗਾਤਾਰ ਨਿਰੰਤਰ ਜਿਹੜਾ ਉਹ ਜਲ ਵਹਿ ਰਿਹਾ।
ਸਾਰੀਆਂ ਸੰਗਤਾਂ ਇਹ ਜਲ ਛਕਦੀਆਂ ਨੇ। ਆਹ ਪਾਵਨ ਸਥਾਨ ਹੈ ਜੀ, ਜਿਹੜੀ ਜਗ੍ਹਾ ਦੇ ਉੱਤੋਂ ਜਲ ਪ੍ਰਗਟ ਹੁੰਦਾ ਹੈ ਜੀ। ਤੇ ਆਹ ਬੀਬੀਆਂ ਉੱਥੇ ਸੇਵਾਦਾਰਨੀਆਂ ਨੇ ਜਿਹੜੀਆਂ, ਜਿਨ੍ਹਾਂ ਨੂੰ ਵੀ ਜਲ ਚਾਹੀਦਾ ਤੇ ਉਹਨਾਂ ਨੂੰ ਉਹ ਜਲ ਉਹਦੇ ਵਿੱਚ ਪਾ ਦਿੱਤਾ ਜਾਂਦਾ। ਤੇ ਸਮੂਹ ਸੰਗਤਾਂ ਇਸੇ ਤਰ੍ਹਾਂ ਦਰਸ਼ਨ ਕਰਨ ਵਾਸਤੇ ਉੱਥੇ ਪਹੁੰਚੀਆਂ ਨੇ, ਦਰਸ਼ਨ ਕਰਕੇ ਆਈ ਜਾ ਰਹੇ, ਜਾਈ ਜਾ ਰਹੇ ਜੀ ਸੰਗਤਾਂ ਇਸੇ ਤਰ੍ਹਾਂ। ਆਪ ਜੀ ਦਰਸ਼ਨ ਕਰੋ ਗੁਰਦੁਆਰਾ ਨਾਨਕ ਝੀਰਾ ਸਾਹਿਬ, ਜਿੱਥੇ ਗੁਰੂ ਨਾਨਕ ਦੇਵ ਜੀ ਨੇ ਆਪਣੇ ਚਰਨ ਕਮਲਾਂ ਦੇ ਨਾਲ ਇੱਕ ਪੱਥਰ ਨੂੰ ਪੁੱਟ ਕੇ ਹੇਠੋਂ ਨਿਰਮਲ ਤੇ ਸੀਤਲ ਜਲ ਦਾ ਝਰਨਾ ਪ੍ਰਗਟ ਕੀਤਾ ਸੀ। ਇਹ ਉਹ ਪਾਵਨ ਜਗ੍ਹਾ ਜੀ। ਸੋ ਅਸੀਂ ਹੁਣ ਬਾਹਰ ਆ ਚੁੱਕੇ ਹਾਂ ਉੱਥੋਂ। ਆਪ ਜੀ ਆਲੇ ਦੁਆਲੇ ਦੇ ਗੁਰਦੁਆਰਾ ਸਾਹਿਬ ਜੀ ਦੀ ਪਾਵਨ ਹਦੂਦ ਦੇ ਆਪ ਜੀ ਦਰਸ਼ਨ ਕਰੋ ਜੀ। ਸੋ ਬੜਾ ਸੁਹਾਵਣਾ, ਬੜਾ ਸੋਹਣਾ ਉੱਧਰ ਦਾ ਮਾਹੌਲ ਹੈ, ਮੌਸਮ ਆ। ਮਹਾਰਾਜ ਦੀ ਬੜੀ ਕਿਰਪਾ ਜੀ। ਕਿਸੇ ਵੀ ਤਰ੍ਹਾਂ ਦੀ ਰਸਤੇ ਵਿੱਚ ਆਉਂਦਿਆਂ ਜਾਂਦਿਆਂ ਕੋਈ ਵੀ ਦਿੱਕਤ ਨਹੀਂ ਹੁੰਦੀ। ਤੇ ਆਪ ਸਮੂਹ ਸੰਗਤਾਂ ਆ ਸਾਰਾ ਗੁਰਦੁਆਰਾ ਸਾਹਿਬ ਜੀ ਦਾ ਜੋ ਚਾਰ ਦੀਵਾਰੀ ਦੂਰ ਤੱਕ ਆਪ ਜੀ ਦੇਖ ਰਹੇ ਹੋ। ਇਹ ਗੁਰਦੁਆਰਾ ਸਾਹਿਬ ਜੀ ਦੇ ਪਾਵਨ ਹਦੂਦ ਦੇ ਅੰਦਰ ਸਾਰਾ ਕੁਝ ਹੀ ਇਸ ਤਰ੍ਹਾਂ। ਇਹ ਆਲੇ ਦੁਆਲੇ ਦੇ ਦਰਸ਼ਨ ਹੈ ਜੀ ਸਾਰੇ। ਸੰਗਤਾਂ ਇੱਥੇ ਦਰਖਤਾਂ ਥੱਲੇ ਖਲੋਤੀਆਂ ਨੇ ਤੇ ਦਰਖਤਾਂ ਦਾ ਫਾਇਦਾ ਜੀ, ਆਪਾਂ ਵੱਢ ਦਿੰਦੇ ਹਾਂ, ਲੇਕਿਨ ਜੇ ਦਰਖਤ ਨਾ ਹੋਣ ਤੇ ਕਿੱਥੇ ਕੋਈ ਬੰਦਾ ਖਲੋਵੇ ਬਵੇ। ਇਹਨਾਂ ਦੇ ਨਾਲ ਹੀ ਸਾਡਾ ਜੀਵਨ ਆ। ਸੋ ਆਪ ਜੀ ਦਰਸ਼ਨ ਕਰ ਰਹੇ ਹੋ। ਸੋ ਇਹ ਸਾਹਮਣੇ ਜੋ ਗੇਟ ਹੈ ਜੀ, ਇਹ ਮੇਨ ਗੇਟ ਆ। ਇਹ ਅੰਦਰ ਤੋਂ ਵਿਊ ਲਿਆ ਗਿਆ ਜੀ। ਇਸੇ ਗੇਟ ਦੇ ਰਾਹੀਂ ਅੰਦਰ ਐਂਟਰ ਹੁੰਦੇ ਹਾਂ ਤੇ ਇਸੇ ਗੇਟ ਰਾਹੀਂ ਅਸੀਂ ਬਾਹਰ ਜਾਂਦੇ ਹਾਂ ਜੀ। ਤੇ ਆਹ ਪਰਿਕਰਮਾ ਆ, ਆਲੇ ਦੁਆਲੇ ਦਾ ਸਾਰਾ ਵਿਊ ਆ। ਉਹ ਰਹਿਣ ਵਾਸਤੇ ਸਰਾਂ ਜੀ ਆਲੇ ਦੁਆਲੇ ਬਣੀਆਂ ਹੋਈਆਂ ਨੇ। ਸੋ ਅਸੀਂ ਪਾਵਨ ਗੁਰਦੁਆਰੇ ਤੋਂ ਆ ਗਏ ਹਾਂ ਜੀ। ਹੁਣ ਅਸੀਂ ਭਾਈ ਸਾਹਿਬ ਸਿੰਘ ਜੀ ਦੇ ਪਾਵਨ ਸਥਾਨ ਦੇ ਉੱਤੇ ਪਹੁੰਚ ਚੁੱਕੇ ਹਾਂ, ਜੋ ਇੱਥੋਂ 10-12 ਕਿਲੋਮੀਟਰ ਵਾਪਸ ਆਉਂਦਿਆਂ ਸੀ। ਠੀਕ ਹੈ ਜੀ। ਆਹ ਗੁਰਦੁਆਰਾ ਭਾਈ ਦਇਆ ਸਾਹਿਬ ਸਿੰਘ ਜੀ ਦੇ ਪਾਵਨ ਅਸਥਾਨ 'ਤੇ ਅਸੀਂ ਪਹੁੰਚ ਚੁੱਕੇ ਹਾਂ। ਇਹ ਭਾਈ ਸਾਹਿਬ ਸਿੰਘ ਜੀ ਦੇ ਨਾਂ 'ਤੇ, ਉਹਨਾਂ ਦੀ ਯਾਦ ਦੇ ਵਿੱਚ ਇਹ ਗੁਰਦੁਆਰਾ ਸਾਹਿਬ ਸੁਸ਼ੋਭਿਤ ਹੈ ਜੀ। ਆਪ ਜੀ ਦਰਸ਼ਨ ਕਰੋ।
ਇਸੇ ਗੱਡੀ ਲਾ ਕੇ ਤੇ ਆ ਗੁਰਦੁਆਰਾ ਸਾਹਿਬ ਜੀ, ਉਹਦੇ ਅੰਦਰ ਅਸੀਂ ਐਂਟਰ ਹੋਣੇ ਆ ਜੀ, ਮੱਥਾ ਟੇਕਣ ਵਾਸਤੇ ਆਏ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਅਸੀਂ ਹੁਣ
ਬੜਾ ਹੀ ਸੋਹਣਾ ਗੁਰਦੁਆਰਾ ਸਾਹਿਬ ਬਣਿਆ ਹੋਇਆ ਵਾ। ਇਹ ਗੁਰਦੁਆਰਾ ਨਾਨਕ ਝੀਰਾ ਸਾਹਿਬ ਤੋਂ 10 ਤੋਂ 10 ਕੁ ਕਿਲੋਮੀਟਰ ਦੇ ਕਰੀਬ ਦੂਰੀ 'ਤੇ ਆ ਅਤੇ ਬੜਾ ਸੋਹਣਾ ਮਨਮੋਹਕ ਇਹ ਵੀ ਜਗ੍ਹਾ ਬੜੀ ਵਧੀਆ ਬਣਿਆ ਹੋਇਆ ਜੀ ਗੁਰਦੁਆਰਾ ਸਾਹਿਬ।
ਗੁਰਦੁਆਰਾ ਪੰਜ ਪਿਆਰੇ ਭਾਈ ਸਾਹਿਬ ਸਿੰਘ ਜੀ, ਜੋ ਪੰਜਵੇਂ ਪਿਆਰੇ ਸਨ, ਉਹਨਾਂ ਦੇ ਪਾਵਨ ਗੁਰਦੁਆਰਾ ਸਥਾਨ ਸਾਹਿਬ ਵਿਖੇ ਪਹੁੰਚ ਚੁੱਕੇ ਹਾਂ ਜੀ।
ਸੰਗਤਾਂ ਇੱਥੇ ਵੀ ਆਉਂਦਿਆਂ ਜਾਂਦਿਆਂ ਦਰਸ਼ਨ ਕਰਨ ਵਾਸਤੇ ਆਉਂਦੀਆਂ ਨੇ।
ਇਹ ਪਾਵਨ ਗੁਰਦੁਆਰਾ ਸਾਹਿਬ ਪੰਜਵੇਂ ਪੰਜ ਪਿਆਰਿਆਂ ਦੇ ਵਿੱਚੋਂ ਭਾਈ ਸਾਹਿਬ ਸਿੰਘ ਜੀ, ਉਹਨਾਂ ਦੇ ਯਾਦਗਾਰ ਦੇ ਵਿੱਚ ਗੁਰਦੁਆਰਾ ਸਾਹਿਬ ਬਣਿਆ ਜੀ।
ਸੋ ਆਪ ਜੀ ਨੂੰ ਅਸੀਂ ਹੁਣ ਅੰਦਰੋਂ ਵੀ ਗੁਰਦੁਆਰਾ ਸਾਹਿਬ ਜੀ ਦੇ ਦਰਸ਼ਨ ਕਰਵਾਵਾਂਗੇ ਜੀ। ਸੋ ਆਪ ਜੀ ਨੂੰ ਬੇਨਤੀ ਹੈ ਕਿ ਵੀਡੀਓ ਨੂੰ ਵੱਧ ਤੋਂ ਵੱਧ ਸੰਗਤਾਂ ਵਿੱਚ ਆਪ ਜੀ ਸ਼ੇਅਰ ਕਰ ਦਿਓ ਜੀ। ਆਹ ਗੁਰਦੁਆਰਾ ਸਾਹਿਬ ਜੀ ਦੇ ਪਾਵਨ ਹਦੂਦ ਦੇ ਅੰਦਰ ਦੇ ਦਰਸ਼ਨ ਆਪ ਜੀ ਨੂੰ ਕਰਵਾਉਣ ਲੱਗੇ ਹਾਂ ਜੀ। ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੇ ਪਾਵਨ ਦਰਬਾਰ ਆ ਨਗਾਰਾ ਰੱਖਿਆ ਹੋਇਆ ਜੀ ਅਤੇ ਅੰਦਰ ਦਾ ਜਿਹੜਾ ਦ੍ਰਿਸ਼ ਆਪ ਜੀ ਦੇਖ ਸਕਦੇ ਹੋ ਜੀ। ਇਹ ਗੁਰਦੁਆਰਾ ਭਾਈ ਸਾਹਿਬ ਸਿੰਘ ਜੀ ਦੇ ਯਾਦ ਵਿੱਚ ਬਣਿਆ ਹੋਇਆ ਵਾ। ਇਹ ਗੁਰਦੁਆਰਾ ਨਾਨਕ ਝੀਰਾ ਸਾਹਿਬ ਅਤੇ ਨੰਦੇੜ ਇਹਦੇ ਰਸਤੇ ਦੇ ਵਿੱਚ ਹੈ ਗੁਰਦੁਆਰਾ ਸਾਹਿਬ ਜੀ, ਕਿਉਂ ਇੱਥੋਂ ਭਾਈ ਸਾਹਿਬ ਜੀ ਦਾ ਜਨਮ ਸੀ ਅਤੇ ਉਹਨਾਂ ਦੀ ਯਾਦ ਵਿੱਚ ਇਹ ਗੁਰਦੁਆਰਾ ਸਾਹਿਬ ਬਣਿਆ ਹੋਇਆ ਵਾ। ਆਪ ਜੀ ਦਰਸ਼ਨ ਕਰ ਰਹੇ ਹੋ। ਸਮੂਹ ਸੰਗਤਾਂ ਗੁਰਦੁਆਰਾ ਸਾਹਿਬ ਦੇ ਅੰਦਰ ਬਾਬਾ ਜੀ ਦੇ ਪਾਵਨ ਸਰੂਪ ਨੂੰ ਮੱਥਾ ਟੇਕ ਕੇ ਅਤੇ ਆਪਣੀ ਜ਼ਿੰਦਗੀ 'ਚ ਲਾਹਾ ਪ੍ਰਾਪਤ ਕਰ ਰਹੀਆਂ ਹਨ। ਧੰਨ ਸੋ ਵੇਲਾ ਜਿਤ ਦਰਸ਼ਨ ਕਰਨਾ ਹਉ ਬਲਿਹਾਰੀ, ਸਤਿਗੁਰ ਚਰਨਾਂ ਜੀ ਕੇ ਦਾਤੇ ਪ੍ਰੀਤਮ ਪ੍ਰਭ ਮੇਰੇ, ਮਨ ਜੀਵੈ ਪ੍ਰਭ ਨਾਮ ਚ ਤੇਰੇ।
ਸਾਧ ਸੰਗਤ ਜੀ, ਆਪ ਜੀ ਸਾਰੇ ਇੱਥੋਂ ਦਾ ਇਤਿਹਾਸ ਸਰਵਣ ਕਰ ਲਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੁਆਰਾ ਪੰਜਵੇਂ ਪਿਆਰੇ ਭਾਈ ਸਾਹਿਬ ਸਿੰਘ ਜੀ ਦਾ ਜਨਮ ਇਸੇ ਹੀ ਪਾਵਨ ਧਰਤੀ ਬਿਦਰ ਸ਼ਹਿਰ ਕਰਨਾਟਕ ਦਾ ਹੈ ਜੀ। ਜਦੋਂ 13 ਅਪ੍ਰੈਲ 1699 ਨੂੰ ਵਿਸਾਖੀ ਵਾਲੇ ਦਿਨ ਖਾਲਸੇ ਪੰਥ ਦੀ ਸਾਜਨਾ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ ਕੀਤੀ। ਉਹ ਪੰਜਵੇਂ ਪਿਆਰੇ ਭਾਈ ਸਾਹਿਬ ਸਿੰਘ ਜੀ, ਪਿਤਾ ਗੁਰੂ ਨਾਰਾਇਣ ਜੀ, ਮਾਤਾ ਅਨੁਪਮਾ ਜੀ, ਇੱਥੋਂ ਚੱਲ ਕੇ ਸ੍ਰੀ ਅਨੰਦਪੁਰ ਤਖਤ ਸ੍ਰੀ ਕੇਸਗੜ੍ਹ ਸਾਹਿਬ ਜਾ ਕੇ 50 ਪਿਆਰਿਆਂ ਦੀ ਚੋਣ ਸਮੇਂ ਗੁਰੂ ਮਹਾਰਾਜ ਜੀ ਅੱਗੇ ਆਪਣਾ ਸੀਸ ਭੇਟ ਕੀਤਾ ਅਤੇ ਅੰਮ੍ਰਿਤ ਦੀ ਦਾਤ ਪ੍ਰਾਪਤ ਕੀਤੀ ਜੀ। ਚਮਕੌਰ ਸਾਹਿਬ ਦੇ ਗੜੀ ਵਿੱਚ ਜੰਗ ਲੜਦੇ ਹੋਵੇ ਸ਼ਹੀਦੀ ਪ੍ਰਾਪਤ ਕੀਤੀ। ਇਹ ਗੁਰਦੁਆਰਾ ਪੰਜਵੇਂ ਪਿਆਰੇ ਭਾਈ ਸਾਹਿਬ ਸਿੰਘ ਜੀ ਦੇ ਯਾਦ ਵਿੱਚ ਬਣਿਆ ਹੈ ਜੀ। ਆਪ ਵੀ ਆਪਣੀ ਕਿਰਤ ਕਮਾਈ ਦਾ ਕੁਝ ਹਿੱਸਾ ਪਾ ਕੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ ਜੀ। ਆਪ ਸਾਰਿਆਂ ਦੀ ਯਾਤਰਾ ਸਫਲ ਹੋਵੇ, ਨਾਮਦਾਨ ਗੁਰਸਿੱਖੀ ਜੀਵਨ ਬਖਸ਼ੇ। ਸਾਰੇ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਅਸੀਂ ਬਾਬਾ ਜੀ ਦੇ ਪਾਵਨ ਸਥਾਨ ਦੇ ਦਰਸ਼ਨ ਕਰਕੇ ਵਾਪਸ ਹੁਣ ਸੱਚਖੰਡ ਸ੍ਰੀ ਹਜ਼ੂਰ ਸਾਹਿਬ ਜੀ ਨੂੰ ਚਾਲੇ ਪਾ ਲਏ ਆ ਤੇ ਇਹ ਰਸਤੇ ਦਾ ਮਾਹੌਲ ਹੈ ਜੀ। ਆਪ ਜੀ ਨੂੰ ਇਹ ਵੀਡੀਓ ਕਿਸ ਤਰ੍ਹਾਂ ਦੀ ਲੱਗੀ ਆ ਤੇ ਆਪ ਆਪਣੇ ਸੁਝਾਅ ਵੀ ਦੇ ਸਕਦੇ ਹੋ, ਕਿਉਂ ਵੀਡੀਓ ਬਣਾਉਂਦਿਆਂ ਅਨੇਕ ਪ੍ਰਕਾਰ ਦੀਆਂ ਗਲਤੀਆਂ ਹੋ ਜਾਂਦੀਆਂ ਨੇ। ਜੇ ਕੋਈ ਗਲਤੀ ਹੋ ਗਈ ਹੋਵੇ ਤਾਂ ਸਾਧ ਸੰਗਤ ਬਖਸ਼ਣ ਯੋਗ ਹੈ ਜੀ। ਤੇ ਦੱਸਿਓ ਜ਼ਰੂਰ ਜੀ ਆਪ ਜੀ ਨੂੰ ਕਿਸ ਤਰ੍ਹਾਂ ਦੀ ਵੀਡੀਓ ਇਹ ਲੱਗੀ ਆ। ਸੋ ਬੇਨਤੀ ਨੂੰ ਪ੍ਰਵਾਨ ਕਰਨਾ ਜੀ, ਹੋਰਨਾਂ ਨੂੰ ਵੀ ਸ਼ੇਅਰ ਕਰ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।